ਮਿੰਟੂ ਜੀ, ਕੱਲ ਆਪਾਂ ਇੱਕ ਖਬਰ ਕੀਤੀ ਸੀ, ਚਲੋ ਉਹ ਵੀ ਇਸੇ ਚੀਜ਼ ਦੇ ਨਾਲ ਜੁੜੀ ਹੋਈ ਆ। ਦਰਬਾਰ ਸਾਹਿਬ ਤੇ ਪਾਕਿਸਤਾਨ ਵੱਲੋਂ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਉਹਦੇ ਬਾਰੇ ਜਿਹੜਾ ਆਰਮੀ ਨੇ ਕਿਹਾ ਸੀ। ਪਰ ਹੁਣ ਉੱਧਰੋਂ ਆਪਣੇ ਐਡਵੋਕੇਟ ਧਾਮੀ ਸਾਹਿਬ ਨੇ ਵੀ ਕਿਹਾ ਕਿ ਨਹੀਂ, ਇਸ ਤਰ੍ਹਾਂ ਦਾ ਕੁਝ ਨਹੀਂ ਸੀਗਾ, ਨਾ ਹੀ ਕਿਸੇ ਤਰ੍ਹਾਂ ਕੋਈ ਇਜਾਜ਼ਤ ਲਈ ਗਈ ਸੀ। ਪਰ ਇਹਦੇ 'ਚ ਤਾਂ ਫਿਰ ਕਨਫਿਊਜ਼ਨ ਵਾਲਾ ਕੰਮ ਹੋ ਗਿਆ ਜੀ। ਥੋੜ੍ਹਾ ਜਿਹਾ ਇਹਨੂੰ ਵੀ ਕਲੀਅਰ ਕਰਿਓ, ਕਿਹੜਾ ਪੱਖ ਹੁਣ ਕਿਹਦੇ ਤੇ ਯਕੀਨ ਕਰੀਏ?
ਦੇਖੋ, ਬੜਾ ਅਜੀਬ ਹੈ ਇਸ ਵੇਲੇ ਮੰਜ਼ਰ ਹੈ ਜਿਹੜਾ। ਕੱਲ ਜਦੋਂ ਇਹ ਖਬਰ ਆਈ, ਉਸ ਤੋਂ ਬਾਅਦ ਜਿਹੜੇ Kulwant Singh Manan ਸੀ, ਉਹਨਾਂ ਦਾ 1 ਕੁ ਵਜੇ ਬਿਆਨ ਆਉਂਦਾ ਹੈ ਕਿ ਨਹੀਂ, ਅਜਿਹਾ ਕੋਈ ਹੈ ਹੀ ਨਹੀਂ।
ਜੀ,
ਮਤਲਬ ਕਿ ਜਿਹੜਾ ਉਹ ਮਿਜ਼ਾਈਲ ਦਾ ਮਸਲਾ ਆਇਆ ਕਿ ਮਿਜ਼ਾਈਲ ਅਟੈਕ ਪਾਕਿਸਤਾਨ ਨੇ ਕੀਤਾ ਤੇ ਇੰਡੀਅਨ ਆਰਮੀ ਨੇ ਉਸ ਨੂੰ ਨਾਕਾਮ ਕੀਤਾ।
ਜੀ।
ਤੇ ਬਾਅਦ ਦੇ ਵਿੱਚ Kulwant Singh Manan ਦਾ ਹੀ ਜਿਹੜੇ ਸੈਕਟਰੀ ਨੇ ਬਿਆਨ ਅੱਜ ਇੱਕ ਅਖਬਾਰ 'ਚ ਲੱਗਿਆ ਤੇ ਉਹਨਾਂ ਨੇ ਆਖਿਆ ਕਿ ਯੂ ਟਰਨ ਮਾਰਿਆ ਕਿ ਸ਼ਾਮ ਹੁੰਦੇ ਹੁੰਦੇ ਆਖਿਆ ਕਿ ਭਾਈ ਭਾਰਤੀ ਫੌਜ ਦੀ ਅਸੀਂ ਸਲਾਹੁਤਾ ਕਰਦੇ ਹਾਂ ਜਿਨ੍ਹਾਂ ਨੇ ਅੱਛਾ ਕੰਮ ਕੀਤਾ। ਹੁਣ ਇੱਥੇ ਤੁਸੀਂ ਆਪ ਹੀ ਹਿਸਾਬ ਲਾ ਲਓ ਕਿ SGPC ਦੇ ਇੱਕ ਅਹਿਮ ਅਹੁਦੇਦਾਰ ਦੀ ਭਰੋਸੇਯੋਗਤਾ ਕੀ ਹੈ ਬਿਆਨ ਦੀ।
ਬਿਲਕੁਲ।
ਕਿ ਅਖਬਾਰ ਨੇ ਟਾਈਮ ਲਿਖਿਆ ਬਕਾਇਦਾ ਕਿ 1 ਵਜੇ ਤੇ ਮੰਨਣ ਸਾਹਿਬ ਇਹ ਮੰਨਦੇ ਸਨ ਤੇ ਸ਼ਾਮ ਤੱਕ ਮੰਨਣ ਸਾਹਿਬ ਇਹ ਮੰਨਦੇ ਆ।
ਜੀ
ਮੈਂ ਕਿਹਾ ਕਿਤੇ
ਹੁਣ ਅਸੀਂ ਕਿਹੜੇ ਨੂੰ ਮੰਨੀਏ, ਦੱਸੋ?
ਹਾਂ, ਹੋ ਸਕਦਾ ਹੈ ਕਿ ਆ ਗਿਆ ਹੋਵੇ ਫੋਨ ਬੌਸ ਦਾ। ਉਹ ਕਹਿੰਦੇ ਹੋਣੇ ਕਿ ਵੀ ਮੈਂ ਤੇ ਬਈ ਪੋਲੇ ਪੋਲੇ ਪਲੋਸ ਕੇ ਬਿਆਨ ਦੇਣ ਡਿਆ ਭਾਜਪਾ ਦੇ ਹੱਕ ਦੇ ਵਿੱਚ ਕਿ ਕਿਤੇ ਗੱਲ ਬਣ ਜਾਊਗੀ ਤੇ ਤੁਸੀਂ ਕਿਉਂ ਕੰਮ ਖਰਾਬ ਕਰਦੇ ਹੋ। ਸਭ ਗੱਲ ਤੇ ਇਹ ਆ ਨਾ ਕਿ ਇੰਡੀਅਨ ਆਰਮੀ ਦੇ ਉਲਟ ਬਿਆਨ ਦੇਣਾ SGPC ਨੂੰ ਇਹ ਕੋਈ ਛੋਟੀ ਗੱਲ ਨਹੀਂ ਹੈ। ਅਦਾਰੇ ਹਨ ਤਾਂ ਇਸ ਤਰ੍ਹਾਂ ਦੇ ਅਦਾਰੇ ਦਾ ਜਿਹੜਾ ਕਿ ਸਿੱਧਾ ਹੋਮ ਮਿਨਿਸਟਰੀ ਦੇ ਤਹਿਤ ਚੱਲਦਾ ਹੈ, ਕਿਉਂਕਿ ਜਿਹੜਾ ਇਲੈਕਸ਼ਨ ਕੰਡਕਟ ਹੁੰਦਾ ਹੈ ਨਾ SGPC ਦਾ, ਤੁਹਾਨੂੰ ਮੈਂ ਦੱਸ ਦੇਵਾਂ, ਉਹ ਹੋਮ ਮਿਨਿਸਟਰੀ ਦੇ ਤਹਿਤ ਹੁੰਦਾ ਹੈ ਜੀ।
ਜੀ। ਜੀ।
ਉਹ ਉਹਨਾਂ ਦੇ ਮਤਹਿਤ ਹੈ ਸਾਰਾ ਕੁਝ।
ਤੁਸੀਂ ਦੱਸਿਆ ਸੀ ਵੀ ਨਾ, ਤਾਂ ਹੀ ਕਰਕੇ ਅੱਗੇ ਪਿੱਛੇ ਪਿਆ ਵੀ ਉਹ ਵੇਖ ਰਿਹਾ ਵੀ ਕਿਹੜੇ ਪਾਸੇ ਤੇ ਕਦੋਂ ਕਰਵਾਉਣਾ।
ਹਾਂਜੀ ਜੀ, ਤਾਂ ਗੱਲ ਇਹ ਆ ਕਿ ਇਹਨਾਂ ਨੇ ਮਤਲਬ ਆਪਣਾ ਇੱਕ ਤੇ ਜਿਹੜਾ ਸਟੈਂਡ ਹੈ ਕੱਲ ਉਹ ਬਦਲਿਆ।
ਜੀ।
ਹੁਣ ਅਗਲੇ ਦਿਨ ਇੱਕ ਬਹਿਸ ਹੋਰ ਛਿੜਦੀ ਹੈ। ਉਹਦੇ ਵਿੱਚ ਕੀ ਆ ਕਿ ਜਿਹੜੇ DG ਨੇ ਸ਼ਾਇਦ ਡਿਫੈਂਸ ਦੇ, ਉਹਨਾਂ ਦਾ ਨਾਮ ਹੈ ਸੁਮੇਰ ਇਵਾਨ ਡੀਕੂਨਾ, ਲੰਬਾ ਨਾਮ ਹੈ ਉਹਨਾਂ ਦਾ।
ਜੀ।
ਉਹਨਾਂ ਨੇ ਇੱਕ ਹੋਰ ਦਾਅਵਾ ਕਰ ਦਿੱਤਾ ਕਿ ਵੇਖੋ, ਗੱਲ ਇਹ ਆ ਕਿ ਸਾਨੂੰ ਪਤਾ ਲੱਗ ਗਿਆ ਸੀਗਾ ਕਿ ਪਾਕਿਸਤਾਨ ਇਹੋ ਜਿਹੀ ਹਿਮਾਕਤ ਕਰ ਸਕਦਾ ਹੈ। ਅਸੀਂ ਇਹਨਾਂ ਤੋਂ ਪ੍ਰਵਾਨਗੀ ਲੈ ਕੇ ਹੈੱਡ ਗ੍ਰੰਥੀ ਤੋਂ ਅਸੀਂ ਆਪਣਾ ਡਿਫੈਂਸ ਸਿਸਟਮ ਜਿਹੜਾ ਸੀਗਾ ਉਹ ਦਰਬਾਰ ਸਾਹਿਬ ਵਿਖੇ ਲਾ ਦਿੱਤਾ।
ਲਾਇਆ ਸੀ ਜੀ।
ਲਓ ਜੀ, ਰੌਲਾ ਪੈ ਗਿਆ ਇਸ ਗੱਲ ਦਾ ਤੇ ਉਹਨਾਂ ਨੇ ਕਿਹਾ ਕਿ ਖੁਸ਼ਕਿਸਮਤ ਅਸੀਂ ਕਹਿ ਲਈਏ ਕਿ ਬਈ ਸਾਡੀ ਜਿਹੜੀ ਕਲਪਨਾ ਸੀ,
ਹੂੰ।
ਖੁਸ਼ਕਿਸਮਤੀ ਹੈ ਕਿ ਜੋ ਸਾਡੀ ਕਲਪਨਾ ਸੀ, ਕਲਪਨਾ ਮਤਲਬ ਕਿ ਅਸੀਂ ਇੱਕ ਕਿਆਫਾ ਲਾ ਰਹੇ ਸੀਗੇ ਕਿ ਪਾਕਿਸਤਾਨ ਐਂ ਕਰ ਸਕਦਾ, ਉਹਨੇ ਕੀਤਾ ਵੀ ਉਦਾਂ, ਤੇ ਅਸੀਂ ਤਿਆਰ ਸੀ, ਅਸੀਂ ਸਾਰਾ ਕੁਛ ਆਪਦਾ ਜਿਹੜਾ ਹਿਸਾਬ ਕਿਤਾਬ ਬਰੋਬਰ ਕਰਤਾ।
ਜੀ। ਹੂੰ। ਹੂੰ।
ਇਹ ਹੁਣ ਆਪਣੇ ਆਪ ਦੇ ਵਿੱਚ ਕਹਿ ਲਓ ਕਿ ਭਾਈ ਬਹੁਤ ਵੱਡਾ ਵਿਸ਼ਾ ਬਣ ਗਿਆ ਕਿ ਕੀ ਇਸ ਤਰ੍ਹਾਂ ਦੀ ਜਿਹੜੀ ਮਤਲਬ ਕਿ ਡਿਫੈਂਸ ਸਿਸਟਮ ਦੇ ਨਾਲ ਜੁੜੀ ਮਸ਼ੀਨਰੀ ਹੁੰਦੀ ਆ ਵੀ ਉਹ ਉੱਥੇ ਫਿੱਟ ਕੀਤੀ ਗਈ।
ਜੀ। ਹੂੰ। ਜੀ।
ਇਧਰੋਂ ਹੋਇਆ ਕੀ ਕਿ ਫਿਰ ਜਦੋਂ ਮਾਮਲਾ ਕਾਫੀ ਭਖ ਗਿਆ, ਕਿਉਂਕਿ ਦੇਖੋ ਕੁਝ ਜਿਹੜੇ ਸਿੱਖ ਸਕਾਲਰ ਨੇ, ਸਿੱਖ ਬੁੱਧੀਜੀਵੀ ਨੇ, ਉਹਨਾਂ ਨੇ ਇਸ ਦਾ ਬੁਰਾ ਮਨਾਇਆ,
ਹੂੰ।
ਬੁਰਾ ਮਨਾਇਆ। ਔਰ ਇਹਦੇ ਵਿੱਚ ਤੁਸੀਂ ਇੱਕ ਹੋਰ ਆਪਣੇ ਨਾ ਉਹ ਡਿਫੈਂਸ ਦੇ ਵੀ ਐਕਸਪਰਟ ਨੇ ਸਤਲੁਜ ਮਿਸਲ ਵਾਲੇ ਅਜੇਪਾਲ ਸਿੰਘ ਜੀ ਬਰਾੜ, ਉਹਨਾਂ ਦਾ ਪ੍ਰਤੀਕਰਮ ਵੀ ਇਹਦੇ 'ਚ ਬਹੁਤ ਮਾਇਨਾ ਖੇਜ਼ ਆ।
ਜੀ। ਹੂੰ।
ਉਹ ਕਹਿੰਦੇ ਆ ਕਿ ਦੇਖੋ ਗੱਲ ਇਹ ਆ ਕਿ ਪਹਿਲੀ ਗੱਲ ਇਦਾਂ ਦਾ ਸਿਸਟਮ ਲਾਉਣਾ ਉਹ ਸਿੱਧਾ ਦੁਸ਼ਮਣ ਨੂੰ ਉਸ ਪਾਸੇ ਵੱਲ ਉਕਸਾਉਣ ਦਾ ਇੱਕ ਹੀਲਾ ਹੈ।
ਹੂੰ।
ਜੇ ਡਿਫੈਂਸ ਸਿਸਟਮ ਲਾਉਣ ਦੀ ਜ਼ਰੂਰਤ ਸੀ, ਟਾਊਨ ਹਾਲ ਜਾਂ ਜਲਿਆਂ ਵਾਲੀ ਬਾਗ ਸਾਈਡ ਲਾਇਆ ਜਾ ਸਕਦਾ ਸੀਗਾ।
ਜੀ।
ਐਸਾ ਉਹਨਾਂ ਦਾ ਤਰਕ ਪੜ੍ਹਿਆ ਮੈਂ।
ਹੂੰ।
ਹੁਣ ਇਸ ਤਰ੍ਹਾਂ ਦੀਆਂ ਕੁਝ ਹੋਰ ਨਾਰਾਜ਼ਗੀਆਂ ਵੀ ਤੁਹਾਨੂੰ ਸੋਸ਼ਲ ਮੀਡੀਆ ਤੇ ਵੇਖਣ ਨੂੰ ਮਿਲ ਜਾਣਗੀਆਂ। ਜਦੋਂ ਇਹ ਸਿਲਸਿਲਾ ਜਿਹੜਾ ਹੈ ਨਾ ਉਹ ਇੰਨਾ ਭਖਿਆ ਕਿ ਭਾਈ ਅਖੀਰ Giani Raghbir Singh ਹੋਰਾਂ ਨੂੰ ਬੋਲਣਾ ਪਿਆ।
ਹੂੰ।
Giani Raghbir Singh ਤੁਹਾਨੂੰ ਪਤਾ ਹੀ ਆ, ਜਥੇਦਾਰ ਰਹੇ ਨੇ।
ਹੂੰ।
ਉਹਨਾਂ ਨੇ ਕਿਹਾ ਕਿ ਦੇਖੋ ਗੱਲ ਇਹ ਆ ਕਿ ਭਾਈ ਹੁਣ ਮਸਲਾ ਤੇ ਇਹ ਖੜ ਗਿਆ ਨਾ ਵੀ ਆਗਿਆ ਕਿਹਦੇ ਤੋਂ ਲਈ ਆ ਵੀ ਜਾਂ ਤਾਂ ਕਮੇਟੀ ਪ੍ਰਧਾਨ ਨੇ ਆਗਿਆ ਦਿੱਤੀ ਆ, ਹੈੱਡ ਗ੍ਰੰਥੀ ਕਿਹੜਾ ਹੈ?
ਜੀ।
ਹੈੱਡ ਗ੍ਰੰਥੀ ਤਾਂ ਜੀ Giani Raghbir Singh ਆ। Giani Raghbir Singh ਹੋਰਾਂ ਨੇ ਕਿਹਾ ਕਿ ਵੇਖੋ ਜਦੋਂ ਇਹ ਸਾਰਾ ਕੁਝ ਸ਼ੁਰੂ ਹੋਇਆ ਮੈਂ ਉਦੋਂ ਵਿਦੇਸ਼ ਯਾਤਰਾ ਤੇ ਜਾ ਚੁੱਕਾ ਸੀ,
ਹੂੰ।
ਮੇਰੇ ਨਾਲ ਕਿਸੇ ਕਿਸਮ ਦੀ ਕੋਈ ਗੱਲ ਨਹੀਂ ਹੋਈ।
ਜੀ।
ਤੇ ਬਈ ਫੌਜ ਜੋ ਕਹਿ ਰਹੀ ਆ ਉਹਦੀ ਜਾਂਚ ਹੋਣੀ ਚਾਹੀਦੀ ਆ।
ਹੂੰ।
ਫਿਰ ਆ ਗਏ ਅੱਗੇ ਸਹਾਇਕ ਜਿਹੜੇ ਹੈੱਡ ਗ੍ਰੰਥੀ ਆ, Giani Amarjeet Singh ਸ਼ਾਇਦ ਉਹਨਾਂ ਦਾ ਨਾਮ ਹੈ ਉਹਨਾਂ ਨੂੰ ਪੁੱਛਿਆ ਗਿਆ ਕਿ ਫਿਰ ਤੁਹਾਡੇ ਕੋਲ ਡਿਊਟੀ ਹੈ ਨਾ, ਜਦੋਂ ਹੈੱਡ ਗ੍ਰੰਥੀ ਵਿਦੇਸ਼ ਦੇ ਵਿੱਚ ਆ ਤਾਂ ਤੁਸੀਂ ਉਹ ਸੇਵਾ ਸੰਭਾਲ ਰਹੇ ਹੋ, ਤਾਂ ਕੀ ਤੁਹਾਡੇ ਤੋਂ ਇਸ ਤਰ੍ਹਾਂ ਦੀ ਆਗਿਆ ਜਾਂ ਇਜਾਜ਼ਤ ਲਈ ਗਈ?
ਜੀ। ਹੂੰ। ਜੀ।
ਉਹ ਕਹਿੰਦੇ ਜੀ ਨਹੀਂ। ਮੈਂ ਤਾਂ ਹੈਰਾਨ ਹਾਂ ਇਸ ਗੱਲ ਤੋਂ। ਹੁਣ ਯਾਨੀ ਫੌਜ ਦਾ ਐਡਾ ਵੱਡਾ ਅਧਿਕਾਰੀ ਜਨਤਕ ਤੌਰ ਤੇ ਦਾਅਵਾ ਕਰ ਰਿਹਾ, ਪਰ ਇਧਰੋਂ SGPC ਵਾਲੇ ਜਿਹੜੇ ਕੱਲ੍ਹ ਹੀ ਆਪਾਂ ਕਹਿ ਲਈਏ ਕਿ ਦੋ ਵਾਰੀ ਬਿਆਨ ਬਦਲ ਗਏ।
ਹੂੰ। ਜੀ। ਹੂੰ।
ਅੱਜ ਜਿਹੜੇ ਕਹਿ ਲਓ ਹੈੱਡ ਗ੍ਰੰਥੀ ਅਤੇ ਜਿਹੜੇ ਸਹਾਇਕ ਹੈੱਡ ਗ੍ਰੰਥੀ ਆ ਉਹ ਹੁਣ ਕਹਿ ਰਹੇ ਆ ਕਿ ਨਹੀਂ, ਨਾਲ ਹੁਣ ਸਵਾਲ ਤੇ ਇਹ ਵੀ ਪੈਦਾ ਹੁੰਦਾ ਨਾ ਕਿ ਸੱਚ ਕੌਣ ਬੋਲ ਰਿਹਾ ਜੀ।
ਸੱਚੀ ਸੱਚੀ ਅਜੀਬ ਹੈ, ਸਵਾਲ ਬਣਦਾ। ਹੂੰ।
ਤੇ ਦੂਜੀ ਗੱਲ ਇਹ ਆ ਕਿ ਦੇਖੋ, ਇੱਕ ਤਰਕ ਮੈਂ ਹੋਰ ਬਿਹਤਰੀਨ ਜਿਹੜਾ ਸੀਗਾ ਨਾ ਉਹ ਪੜ੍ਹਿਆ, ਕਹਿੰਦੇ ਵੀ ਜੇ ਮੰਨ ਲਓ ਇਸ ਤਰ੍ਹਾਂ ਦਾ ਕੁਝ ਫਿੱਟ ਕੀਤਾ ਜਾਂਦਾ, ਕੋਈ ਡਿਫੈਂਸ ਸਿਸਟਮ ਕੋਈ ਛੋਟੀ ਚੀਜ਼ ਤੇ ਹੁੰਦੀ ਨਹੀਂ, ਜਿੱਦਾਂ ਕਿਹਾ ਜਾ ਰਿਹਾ ਕਿ ਉਹ ਮਤਲਬ ਕਿ ਗਨ ਸੀਗੀ, ਡਿਫੈਂਸ ਗਨ ਸੀਗੀ, ਤਾਂ ਉਹ ਕਹਿੰਦੇ ਆ ਕਿ ਭਾਈ ਉਹ ਫਿਰ ਕਿਉਂਕਿ ਦਰਬਾਰ ਸਾਹਿਬ ਸੰਗਤ ਵਾਸਤੇ ਤੇ ਬੰਦ ਕੀਤਾ ਹੀ ਨਹੀਂ ਗਿਆ, ਸੰਗਤ ਤੇ ਉੱਥੇ ਮੁਸਲਸਲ ਲਗਾਤਾਰ ਆ ਰਹੀ ਸੀਗੀ ਨਾ, ਤਾਂ ਫਿਰ ਕਿਸੇ ਨੇ ਵੇਖਿਆ ਕਿਉਂ ਨਹੀਂ?
ਜੀ। ਹੂੰ। ਆ ਰਹੀ ਸੀ ਜੀ।
ਲਾਈਟਾਂ ਬਾਰੇ ਜ਼ਰੂਰ ਉਹ ਕਹਿੰਦੇ ਨੇ ਕਿ ਲਾਈਟਾਂ ਬੰਦ ਕੀਤੀਆਂ ਗਈਆਂ ਸਨ, ਉਹ ਵੀ ਬਾਹਰੀ ਬੰਦ ਕੀਤੀਆਂ ਗਈਆਂ ਸਨ, ਜਿੱਥੇ ਧਾਰਮਿਕ ਮਰਿਆਦਾ ਦੇ ਮੁਤਾਬਕ
ਹੂੰ। ਜੀ। ਹੂੰ।
ਜੋ ਵੀ ਧਾਰਮਿਕ ਕਾਰ ਵਿਹਾਰ ਚੱਲਦਾ ਉਹ ਉਸੇ ਤਰ੍ਹਾਂ ਹੀ ਅੰਦਰ ਚੱਲਦਾ ਰਿਹਾ, ਉੱਥੇ ਲਾਈਟ ਬੰਦ ਨਹੀਂ ਹੋਈ।
ਜੀ। ਹੂੰ।
ਨਾਲੇ ਵੀ ਗੱਲ ਜਿਹੜੀ ਆ ਉਹ ਕਲੀਅਰ ਕੀਤੀ ਗਈ ਆ ਕਿ ਭਾਈ ਜੋ ਇੱਥੇ ਅਸੀਂ ਧਾਰਮਿਕ ਤੌਰ ਤੇ ਰੋਜ਼ਾਨਾ ਦੀ ਤਰ੍ਹਾਂ ਜੋ ਵੀ ਪਾਠ ਪੂਜਾ ਦਾ ਕੰਮ ਉਹ ਉਸੇ ਤਰ੍ਹਾਂ ਹੀ ਚੱਲਿਆ, ਬਾਹਰ ਲਾਈਟਾਂ ਪ੍ਰਸ਼ਾਸਨ ਦੇ ਕਹਿਣ ਤੇ ਜ਼ਰੂਰ ਬੰਦ ਕੀਤੀਆਂ ਗਈਆਂ ਸਨ।
ਜੀ। ਹੂੰ।
ਤਾਂ ਉਹ ਤਾਂ ਵੈਸੇ ਵੀ ਆਪਾਂ ਚੈਨਲਾਂ ਤੇ ਵੀ ਵੇਖਿਆ, ਲਾਈਵ ਵੀ ਵੇਖਿਆ ਕਿ ਉਹ ਜਿਹੜੀ ਲਾਈਟਿੰਗ ਬਾਹਰ ਹੁੰਦੀ ਹੈ ਉਹ ਤੇ ਬੰਦ ਹੋਈ ਆ।
ਉਹ ਬੰਦ ਹੋਈ ਸੀ ਜੀ, ਸ਼ਹਿਰ ਦੀ ਲਾਈਟਿੰਗ ਬਾਹਰਲੇ ਪਾਸੇ ਸੀ।
ਇਹ ਹੁਣ ਅਜੇ ਵੀ ਜਿਵੇਂ ਕਹਿ ਲਈਏ ਕਿ ਇੱਕ ਵਿਵਾਦਤ ਵਿਸ਼ਾ ਹੈ।
ਹੂੰ।
ਆਰਮੀ ਦਾ ਅਧਿਕਾਰੀ ਇਹ ਕਹਿ ਰਿਹਾ ਕਿ ਹਾਂਜੀ ਅਸੀਂ ਇਜਾਜ਼ਤ ਦੇ ਨਾਲ ਆਪਦਾ ਉੱਥੇ ਜਿਹੜਾ ਰੱਖਿਆ ਤੰਤਰ ਆ ਉਹ ਲਾਇਆ, ਫਿੱਟ ਕੀਤਾ।
ਹੂੰ। ਜੀ। ਜੀ।
ਇਹ ਕਹਿੰਦੇ ਕਿ ਐਸਾ ਕੁਝ ਹੋਇਆ ਹੀ ਨਹੀਂ।
ਹੂੰ।
ਹੁਣ ਦੋਨਾਂ 'ਚ ਬਈ ਆਪਾਂ ਨਿਤਾਰਾ ਤੇ ਨਹੀਂ ਕਰ ਸਕਦੇ, ਪਰ ਇਹਦੇ ਤੇ ਹੁਣ ਇਹ ਆ ਕਿ ਮੇਰੇ ਖਿਆਲ ਦੇ ਨਾਲ ਯਾਦ ਹੋਣਾ ਤੁਹਾਨੂੰ, ਜਦੋਂ ਸੁਖਬੀਰ ਸਿੰਘ ਬਾਦਲ ਤੇ ਹਮਲਾ ਹੋਇਆ ਉਸ ਵੇਲੇ ਮਜੀਠੀਏ ਹੋਰਾਂ ਨੇ CCTV ਕੱਢ ਲਿਆਂਦੀ ਸੀ, ਤੁਹਾਨੂੰ ਯਾਦ ਹੋਏਗਾ, ਲਗਾਤਾਰ CCTV ਜਿਹੜੀਆਂ ਸੀਗੀਆਂ ਪ੍ਰਸਾਰਿਤ ਹੋਈਆਂ ਨੇ।
ਕਰ ਨਹੀਂ ਸਕਦੇ ਬਿਲਕੁਲ। ਹੂੰ। ਜੀ। ਬਿਲਕੁਲ ਬਿਲਕੁਲ। ਹੋਈਆਂ।
ਤਾਂ ਕੀ ਉਸ ਦਿਨ ਦੀ ਕੋਈ CCTV ਇਹ ਵਿਖਾ ਸਕਦੇ ਆ? ਕਿਉਂਕਿ ਯਕੀਨ SGPC ਤੇ ਸੰਗਤ ਨੂੰ ਤੇ ਹੈਗਾ ਹੀ ਆ, ਪਰ ਜੇ ਆਪਦੀ ਗੱਲ ਨੂੰ ਪੁਖਤਾ ਕਰਨਾ ਤੇ ਫਿਰ ਤੁਹਾਨੂੰ ਕੁਛ ਨਾ ਕੁਛ ਚੀਜ਼ਾਂ ਪ੍ਰਮਾਣ ਤੇ ਕਰਨੀਆਂ ਪੈਣਗੀਆਂ ਵੀ ਜਿੱਥੇ ਕੋਈ ਦੱਸਿਆ ਜਾ ਰਿਹਾ ਐਗਜ਼ੈਕਟ ਲੋਕੇਸ਼ਨ ਦਾ ਵੀ ਨਹੀਂ ਆਪਾਂ ਨੂੰ ਤੇ ਪਤਾ।
ਹੂੰ। ਪ੍ਰਮਾਣ 'ਚ ਦੇਣਾ ਪੈਂਦਾ ਬਿਲਕੁਲ। ਹੂੰ।
ਹੁਣ ਕੀ ਗੱਲ CCTV ਤੇ ਆਏਗੀ?
ਗੱਲ ਸੱਚੀ ਮੁੱਚੀ ਬਹੁਤ ਵੱਡੀ ਹੈ, ਹੁਣ ਇਹਨਾਂ 'ਚ ਪੱਖ ਕਿਹੜਾ ਸੱਚਾ ਹੈ ਉਹ ਗੱਲ ਵੱਖਰੀ ਹੈ।
ਗੱਲ ਤੇ ਇਹ ਹੈ ਨਾ ਕਿ ਦੋਨੇ ਹੀ ਆਪਾਂ ਫੌਜ ਨੂੰ ਕਿਵੇਂ ਬੇਇਤਬਾਰਾ ਕਹਿ ਸਕਦੇ? ਭਾਰਤੀ ਫੌਜ ਦਾ ਇੱਕ ਅਫੀਸ਼ੀਅਲ ਸਟੇਟਮੈਂਟ ਉਹ ਵੀ ਮਾਇਨੇ ਰੱਖਦਾ ਹੈ, ਇਧਰੋਂ ਜਿਹੜੀ ਉਹ ਸਿੱਖਾਂ ਦੀ ਸੰਸਥਾ ਹੈ,
ਹੂੰ ਜੀ। ਹੂੰ। ਜੀ। ਬਿਲਕੁਲ।
ਠੀਕ ਹੈ ਨਾ ਜੀ। ਸੋ ਇਹਨਾਂ ਦੇ ਬਿਆਨਾਂ ਨੂੰ ਵੀ ਆਪਾਂ ਉਹ ਨਹੀਂ ਕਹਿ ਸਕਦੇ ਕਿ ਹਾਂ ਜੀ ਐਵੇਂ ਅੱਠ ਅੱਠ ਮਾਰੀ ਜਾਂਦੇ ਆ, ਪਰ ਵਿਚਲਾ ਹੁਣ ਸੱਚ ਕੀ ਆ ਉਹ ਸੱਚ ਹਾਲੇ ਵੀ ਸਾਹਮਣੇ ਨਹੀਂ ਆ ਰਿਹਾ।
ਹੂੰ।
ਪਰ ਗੱਲ ਇਹ ਆ ਕਿ ਦੇਖੋ ਇਹ ਤੇ ਸਾਫ਼ ਹੈ ਨਾ ਕਿ ਜਿਹੜਾ ਡਿਫੈਂਸ ਸਿਸਟਮ ਹੁੰਦਾ ਹੈ, ਡਿਫੈਂਸ ਸਿਸਟਮ ਇੱਕ ਇਦਾਂ ਦੀ ਚੀਜ਼ ਆ, ਇਹ ਤੇ ਸਧਾਰਨ ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਹਰੇਕ ਮਾਮਲੇ 'ਚ ਮੁਹਾਰਤ ਰੱਖਦੇ ਹਾਂ, ਆਪਣੀ ਮੁਹਾਰਤ ਨਹੀਂ ਹੈ।
ਹੂੰ।
ਡਿਫੈਂਸ ਦੇ ਮਾਮਲੇ 'ਚ ਆਪਾਂ ਨੂੰ ਮਾਮੂਲੀ ਗਿਆਨ ਹੋ ਸਕਦਾ ਹੈ, ਜ਼ਿਆਦਾ ਨਹੀਂ, ਵਧੇਰੇ ਨਹੀਂ, ਪਰ ਮਾਮੂਲੀ ਗਿਆਨਵਾਨ ਬੰਦੇ ਨੂੰ ਵੀ ਇਸ ਗੱਲ ਦਾ ਇਲਮ ਹੈ ਕਿ ਜਿਹੜਾ ਡਿਫੈਂਸ ਸਿਸਟਮ ਹੁੰਦਾ, ਉਹਦੀ ਮਾਰਕ ਸਮਰੱਥਾ ਜਿਹੜੀ ਹੁੰਦੀ ਹੈ ਨਾ, ਉਹ ਬਹੁਤ ਜ਼ਿਆਦਾ ਹੁੰਦੀ ਹੈ।
ਜੀ। ਬਿਲਕੁਲ। ਜ਼ਿਆਦਾ ਹੁੰਦੀ, ਬਿਲਕੁਲ।
ਤਾਂ ਫਿਰ ਮਤਲਬ ਕਿ ਦਰਬਾਰ ਸਾਹਿਬ ਨੂੰ ਜੇ ਪ੍ਰੋਟੈਕਟ ਵੀ ਕਰਨਾ ਹੈ ਤਾਂ ਫਿਰ ਜ਼ਰੂਰੀ ਨਹੀਂ ਕਿ ਉੱਥੇ ਹੀ ਲਾਇਆ ਜਾ ਸਕਦਾ ਹੈ। ਮੈਂ ਜਿਵੇਂ ਕਿਹਾ ਕਿ ਉਹ ਤਾਂ ਅੰਮ੍ਰਿਤਸਰ ਦੇ ਵਿੱਚ ਜੇ ਮੰਨ ਲਓ ਆਪਾਂ S-400 ਦੀ ਗੱਲ ਕੀਤੀ ਹੈ ਕਿ S-400 ਤਾਂ 400 ਕਿਲੋਮੀਟਰ ਦਾ ਦਾਇਰਾ ਉਹਦਾ, 400 ਤੋਂ 600 ਕਿਲੋਮੀਟਰ ਤੱਕ ਵੀ ਉਹ ਨਿਗਰਾਨੀ ਕਰ ਸਕਦਾ, ਪੂਰਾ ਪੰਜਾਬ ਕਵਰ ਹੋ ਜਾਂਦਾ। ਇਸੇ ਤਰ੍ਹਾਂ ਦੇ ਕਈ ਸਿਸਟਮ ਹੁੰਦੇ ਆ, ਏਅਰ ਸਿਸਟਮ ਜਿਹੜੇ ਇਹ ਡਿਫੈਂਸ ਦਿੰਦੇ ਨੇ, ਤਾਂ ਬਹੁਤ ਮਾਰਕ ਸਮਰੱਥਾ ਹੁੰਦੀ ਹੈ ਉਹਨਾਂ ਦੀ।
ਜੀ, ਤਾਂ ਇੱਕ ਪੱਖ ਇਹ ਵੀ ਵੇਖਿਆ ਜਾ ਸਕਦਾ ਕਿ ਹੋਰ ਕਿਤੇ ਹੋ ਸਕਦਾ, ਜ਼ਰੂਰੀ ਨਹੀਂ ਉੱਥੇ ਨੇੜੇ ਹੋ।
ਵੇਖਿਆ ਜਾ ਸਕਦਾ ਜੇ ਆਪਾਂ ਟੈਕਨੀਕਲਟੀ ਦੇ ਵਿੱਚ ਜਾਈਏ, ਇਸ ਤਰ੍ਹਾਂ ਹੁੰਦਾ ਹੈ।
ਜੀ।
ਮਤਲਬ ਕਿ ਇਹ ਚੀਜ਼ਾਂ ਤਾਂ ਤੁਹਾਨੂੰ ਔਨ ਰਿਕਾਰਡ ਹੀ ਮਿਲ ਜਾਣਗੀਆਂ।
ਹੂੰ।
ਬਾਕੀ ਦੇਖੋ।